ਦੁਨੀਆ ਤੇ ਦੇਸ਼ ਦੀ ਸਥਿਤੀ ਲਗਾਤਾਰ ਹੀ ਗੰਭੀਰ ਹੁੰਦੀ ਜਾ ਰਹੀ ਹੈ। ਪਲ ਪਲ ਭਾਰਤ ਜਮਹੂਰੀ ਢਾਂਚੇ ਤੋਂ ਵੱਲ ਤੋਂ ਲਗਾਤਾਰ ਹੀ ਫਾਸ਼ੀਵਾਦ ਨੂੰ ਤੇਜ਼ੀ ਨਾਲ ਕਦਮ ਪੁੱਟੀ ਜਾ ਰਿਹਾ। ਸਰਕਾਰ ਚੁੱਪ ਹੈ, ਆਰਐਸਐਸ ਇਹ ਸਾਰੇ ਕਾਰੋਬਾਰ ਦੇ ਪਿੱਛੇ ਹੈ। ਭਾਰਤ ਦੀ ਜੁਡੀਸ਼ਰੀ ਔਰ ਦੂਸਰੇ ਸਾਰੇ ਅਦਾਰੇ ਇੰਨੇ ਡਰੇ ਹੋਏ ਆ ਔਰ ਇੰਨੇ ਪ੍ਰਭਾਵਿਤ ਹੋਏ ਆ ਆਰਐਸਐਸ ਦੀ ਵਿਚਾਰਧਾਰਾ ਤੋਂ ਕਿ ਉਹ ਇਸ ਭੂਚਾਲ ਨੂੰ ਰੋਕਣ ਵਾਸਤੇ ਕੋਈ ਹੰਭਲਾ ਨਹੀਂ ਮਾਰ ਰਿਹਾ, ਆਵਾਜ਼ ਨਹੀਂ ਉੱਚੀ ਕਰ ਰਿਹਾ। ਤਿੰਨ ਘਟਨਾਵਾਂ ਦਿਲ ਨੂੰ ਹਿਲਾ ਦੇਣ ਵਾਲੀਆਂ ਅੱਜ ਦੇ ਦਿਨਾਂ ਦੀਆਂ। ਇੱਕ ਘਟਨਾ ਇਹ ਹੈ ਕਿ ਇਜ਼ਰਾਈਲ ਨੇ ਸਾਮਰਾਜੀ ਦੇਸ਼ਾਂ ਦੀ, ਅਮਰੀਕਾ ਦੀ, ਯੂਰਪੀਅਨ ਦੇਸ਼ਾਂ ਦੀ ਮਦਦ ਨਾਲ ਜਿਸ ਤਰ੍ਹਾਂ ਗਾਜ਼ਾ ਤੇ ਹੱਲਾ ਬੋਲਿਆ ਹੋਇਆ ਹੈ, ਉਹਦੀ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਆ ਵੀ ਇੱਕ ਬੱਚਾ ਫਲਸਤੀਨ ਦਾ ਗਾਜ਼ਾ ਦੀ ਬੰਬਬਾਰੀ 'ਚ ਉਹਦੀਆਂ ਦੋਨੋਂ ਹੀ ਬਾਹਾਂ ਕੱਟੀਆਂ ਗਈਆਂ। ਉਹ 9-10 ਸਾਲ ਦਾ ਬੱਚਾ ਹੈ, ਬਿਨਾਂ ਬਾਹਾਂ ਤੋਂ ਖੜ੍ਹਾ ਹੈ। ਉਹਦੀ ਫੋਟੋ ਲਈ ਗਈ ਹੈ ਇੱਕ ਫਲਸਤੀਨ ਦੇ ਫੋਟੋਗ੍ਰਾਫਰ ਨੇ ਔਰ ਸਾਰੀ ਦੁਨੀਆ 'ਚ ਸਭ ਤੋਂ ਉਹਨੂੰ ਵਧੀਆ ਫੋਟੋਗ੍ਰਾਫੀ ਦਾ ਇੱਕ ਇਨਾਮ ਦਿੱਤਾ ਗਿਆ, ਮੰਨਿਆ ਗਿਆ ਸਭ ਤੋਂ ਵਧੀਆ ਹੈ। ਬਦਕਿਸਮਤੀ ਹੈ ਕਿ ਵਧੀਆ ਫੋਟੋਗ੍ਰਾਫੀ ਮੰਨਿਆ ਗਿਆ, ਜਿਹ 'ਚ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਬੰਬ ਨੇ ਉਡਾ ਦਿੱਤੀਆਂ। ਇਹ ਤਰਸਯੋਗ ਅਵਸਥਾ ਆ ਸਾਮਰਾਜੀਆਂ ਵੱਲੋਂ ਜਿਹੜੇ ਹਮਲੇ ਕੀਤੇ ਗਏ ਆ ਗਾਜ਼ਾ ਦੇ ਉੱਤੇ, ਔਰ ਰੋਜ਼ ਹੀ ਕਰ ਰਹੇ ਆ। 50-100 ਬੰਦੇ ਰੋਜ਼ ਮਰ ਰਹੇ, ਬੱਚੇ ਮਰ ਰਹੇ ਆ, ਔਰਤਾਂ ਮਰ ਰਹੀਆਂ, ਪਰ ਦੁਨੀਆ 'ਚ ਕਿਸੇ ਸਾਮਰਾਜੀ ਦੇਸ਼ ਨੂੰ ਇਹਦਾ ਤਰਸ ਨਹੀਂ ਆਉਂਦਾ, ਨਾ ਕੋਈ ਸੰਸਥਾਵਾਂ ਕੰਮ ਕਰ ਰਹੀਆਂ। ਇੱਕ ਹੋਰ ਵੱਡਾ ਮਸਲਾ ਹੈ ਵੀ ਫਲਸਤੀਨ ਦੇ ਹੱਕ ਵਿੱਚ ਤਾਂ ਨਾਅਰਾ ਲਾਉਣਾ ਵੀ ਭਾਰਤ ਵਿੱਚ ਪਾਪ ਆ, ਲੇਕਿਨ ਇੱਕ ਹਿੰਦੂਆਂ ਦਾ ਆਗੂ ਆ, ਹਿੰਦੂ ਸਭਾ ਦਾ, ਪ੍ਰਵੀਨ ਤੋਗੜੀਆ, ਉਹਨੇ ਬਿਆਨ ਦਿੱਤਾ ਆ ਵੀ ਭਾਰਤ ਵਿੱਚ ਇਜ਼ਰਾਈਲ ਵਰਗਾ ਢਾਂਚਾ ਚਾਹੀਦਾ ਹੈ, ਜਿੱਥੇ ਲੋਕਾਂ ਵਿਰੋਧੀਆਂ ਦਾ ਕਤਲੇਆਮ ਕੀਤਾ ਜਾ ਸਕੇ। ਇਜ਼ਰਾਈਲ ਦਾ ਢਾਂਚਾ ਚਾਹੀਦਾ ਤੋਗੜੀਆ ਮੁਤਾਬਕ, ਜਿਹੜਾ ਕਤਲੇਆਮ 'ਚ ਭਰੋਸਾ ਕਰਦਾ ਆ। ਪਰ ਫਲਸਤੀਨ ਜਿਹਦੇ ਹੱਕ 'ਚ ਭਾਰਤ ਵੀ ਆ ਤੇ ਦੁਨੀਆ ਦੇ ਲੋਕ ਆ ਫਲਸਤੀਨ ਦੇ, ਫਲਸਤੀਨ ਦਾ ਝੰਡਾ ਇੱਕ ਦੇ ਚੜਾਉਂਦਾ ਕੋਈ ਫੜ ਲਵੇ ਤਾਂ ਉਹ ਫਿਰ ਦੇਸ਼ ਧਰੋਹੀ ਬਣ ਜਾਂਦਾ ਆ। ਇਹ ਬਹੁਤ ਹੀ ਖਤਰਨਾਕ ਅਵਸਥਾ ਹੈ। ਦੂਜੀ ਅਵਸਥਾ ਜਿਹੜੀ ਮੋਦੀ ਰਾਜ 'ਚ ਵਾਪਰ ਰਹੀ ਹੈ, ਉਹ ਹੈ ਛੱਤੀਸਗੜ੍ਹ ਦੀ ਘਟਨਾ। ਛਿੰਦਵਾੜਾ 'ਚ ਦੋ ਮਜ਼ਦੂਰ ਬੱਚੇ, ਦਲਿਤ ਬੱਚੇ, ਇੱਕ ਦਾ ਨਾਂ ਅਭਿਸ਼ੇਕ ਹੈ, ਇੱਕ ਦਾ ਨਾਂ ਵਿਨੋਦ ਕੁਮਾਰ ਹੈ। ਦੋਨਾਂ ਨੂੰ, ਇੱਕ ਪਿੰਡ ਕੇਨੀਆ ਦਾ ਹੈ ਤੇ ਦੂਜਾ ਕਾਲੀਆਸ ਦਾ ਹੈ। ਦੋਨਾਂ ਨੂੰ ਇਸ ਕਰਕੇ ਇੱਦਾਂ ਕੁੱਟਿਆ ਗਿਆ, ਇਕੱਲਾ ਕੁੱਟਿਆ ਨਹੀਂ ਗਿਆ, ਉਹਨਾਂ ਨੂੰ ਬਿਜਲੀ ਦੇ ਸ਼ਾਰਟ ਲਾਏ ਗਏ, ਪਲਾਸ ਨਾਲ ਉਹਨਾਂ ਦੇ ਨਹੁੰ ਖਿੱਚੇ ਗਏ, ਕਿਉਂਕਿ ਦੋਨਾਂ ਨੇ ਆਪਣੀ ਮਜ਼ਦੂਰੀ ਮੰਗ ਲਈ ਸੀ ਵੀ ਸਾਨੂੰ ਮਜ਼ਦੂਰੀ ਦੇ ਦਿਓ।
ਔਰ ਕਮਾਲ ਇਹ ਆ ਵੀ ਜਦੋਂ ਇੰਨਾ ਜ਼ੁਲਮ ਹੋਇਆ, ਉਹ ਬੱਚੇ ਬਚ ਕੇ ਗਏ ਆ, ਉਹਦੇ ਵਿੱਚੋਂ ਅਭਿਸ਼ੇਕ ਦੀ ਹਾਲਤ ਤਾਂ ਬਹੁਤ ਮਾੜੀ ਆ, ਤੁਰਿਆ ਨਹੀਂ ਜਾਂਦਾ ਉਹਦੇ ਤੋਂ। ਜੇ ਪੁਲਿਸ ਥਾਣੇ ਗਏ ਤਾਂ ਪੁਲਿਸ ਵਾਲੇ ਇਹ ਕਹਿ ਰਹੇ ਆ ਵੀ ਤੁਸੀਂ ਸਮਝੌਤਾ ਕਰ ਲਓ ਪਹਿਲਾਂ। ਕਮਾਲ ਦਾ ਇਨਸਾਫ ਹੈ। ਭਾਰਤ ਦੇ ਲੋਕੋ, ਇਹ ਸਮਝ ਲਓ ਦੇਸ਼ 'ਚ ਕੀ ਵਾਪਰ ਰਿਹਾ। ਦਲਿਤ ਭਰਾਓ ਭੈਣੋ, ਸਮਝ ਲਓ ਕੀ ਵਾਪਰ ਰਿਹਾ। ਆਰਐਸਐਸ ਤੇ ਉਹਦੀ ਵਿਚਾਰਧਾਰਾ ਕੀ ਚੰਦ ਚਾੜ੍ਹਨੇ ਚਾਹੁੰਦੀ ਭਾਰਤ ਵਿੱਚ। ਤੀਜੀ ਵੱਡਾ ਮਸਲਾ ਆ ਗਿਆ, ਜਿਹੜਾ ਬਹੁਤ ਚਿੰਤਾ ਦਾ ਵਿਸ਼ਾ, ਕਿ ਪੰਜਾਬ ਦੀ ਯਾਤਰਾ ਤੇ, ਜਿਹੜਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਜਿੱਥੇ ਪੰਜਾਬ 'ਚ ਗਦਰੀ ਬਾਬਿਆਂ ਨੇ ਆਜ਼ਾਦੀ ਸੰਗਰਾਮ ਲੜਿਆ, ਫਾਂਸੀਆਂ ਦੇ ਰੱਸਿਆਂ ਨੂੰ ਚੁੰਮਿਆ ਭਗਤ ਸਿੰਘ ਹੋਣਾਂ ਨੇ, ਜਿੱਥੇ ਗੁਰੂ ਰਵਿਦਾਸ ਜੀ ਔਰ ਬਹੁਤ ਹੀ ਸੂਫੀ ਸੰਤਾਂ ਮਹੰਤਾਂ ਦੀ ਧਰਤੀ ਹੈ, ਆਪਣੀਆਂ ਸਿੱਖਿਆਵਾਂ ਦਿੱਤੀਆਂ, ਉਸ ਧਰਤੀ ਤੇ ਆ ਕੇ ਤੋਗੜੀਆ ਨੇ ਅੱਗ ਉਗਲੀ ਹੈ, ਫਿਰਕੂ ਅੱਗ ਮੈਂ ਕਹਿ ਰਿਹਾ। ਉਹਨੇ ਬਿਆਨ ਇਹ ਦਿੱਤਾ ਵੀ ਭਾਰਤ ਦੀ ਜਮਹੂਰੀਅਤ ਉਹ ਹਿੰਦੂ ਦੇ ਅਨੁਸਾਰ ਹੀ ਚੱਲੂਗੀ। ਜਿਹੜਾ ਭਾਰਤ ਦਾ ਲੋਕਤੰਤਰ ਹੈ, ਹਿੰਦੂਆਂ ਦੀ ਮਰਜ਼ੀ ਮੁਤਾਬਕ ਚੱਲੇਗਾ। ਜਿੱਦਾਂ ਪਾਕਿਸਤਾਨ 'ਚ ਮੁਲਾਣਿਆਂ ਦੀ ਜਾਂ ਪਾਕਿਸਤਾਨ ਜਿਹੜੇ ਧਰਮ ਕੱਟੜਵਾਦੀ ਲੋਕ ਆ ਮੁਸਲਮਾਨ ਦੇ, ਉਹਨਾਂ ਦੀ ਸਲਾਹ ਨਾਲ ਲੋਕਤੰਤਰ ਚੱਲ ਰਿਹਾ, ਜਿੱਦਾਂ ਦਾ ਲੋਕਤੰਤਰ ਅਫਗਾਨਿਸਤਾਨ ਵਿੱਚ ਚੱਲ ਰਿਹਾ, ਜਿੱਦਾਂ ਦਾ ਲੋਕਤੰਤਰ ਅੱਜ ਬੰਗਲਾਦੇਸ਼ ਵਿੱਚ ਚੱਲ ਰਿਹਾ ਉੱਥੇ ਦੇ ਜਮਾਤ ਇਸਲਾਮੀ ਵੱਲੋਂ, ਉੱਦਾਂ ਦਾ ਲੋਕਤੰਤਰ ਭਾਰਤ ਵਿੱਚ ਇਹ ਤੋਗੜੀਆ ਸਾਹਿਬ ਚਲਾਉਣਾ ਚਾਹੁੰਦੇ ਆ। ਔਰ ਉਹਨਾਂ ਨੇ ਬੜੀ ਬੇਬਾਕੀ ਨਾਲ ਕਿਹਾ ਵੀ ਵਿਰੋਧ ਦਾ ਬਰਦਾਸ਼ਤ ਕਰਨਾ ਔਖਾ ਹੈ, ਇਹਨੂੰ ਖਾਤਮਾ ਕਰੋ ਇਹਦਾ, ਵਿਰੋਧ ਦਾ ਪੂਰਾ ਖਾਤਮਾ ਕਰੋ ਤੇ ਭਾਰਤ ਵਿੱਚ ਇਜ਼ਰਾਈਲ ਵਰਗਾ ਪ੍ਰਬੰਧ ਚਾਹੀਦਾ ਜਿੱਥੇ ਵਿਰੋਧੀ ਦੀ ਕੋਈ ਆਵਾਜ਼ ਨਾ ਹੋਵੇ। ਔਰ ਇਹ ਵੀ ਨਾਲ ਕਿਹਾ ਵੀ ਤੁਸੀਂ ਐਵੇਂ ਸੋਚਦੇ ਹੋ ਇੰਨੇ ਮਰ ਗਏ, ਇੰਨੇ ਮਰ ਗਏ, ਇਹਦਾ ਮੁਕੰਮਲ ਖਾਤਮਾ ਚਾਹੀਦਾ ਆ। ਔਰ ਫਿਰ ਇਹ ਕਿਹਾ ਭਾਰਤ ਵਰਗੇ ਦੇਸ਼ ਵਿੱਚ ਜਿੱਥੇ ਬਹੁ ਗਿਣਤੀ ਲੋਕ, ਘੱਟ ਗਿਣਤੀ ਲੋਕ, ਵੱਖ-ਵੱਖ ਭਾਈਚਾਰੇ ਇਕੱਠੇ ਰਹਿੰਦੇ ਆ, ਉੱਥੇ ਉਹਨੇ ਕਿਹਾ ਡਟ ਕੇ ਵੀ ਹਿੰਦੂ ਮੁਸਲਮਾਨਾਂ ਦਾ ਰਹਿਣਾ ਹੀ ਮੁਸ਼ਕਲ ਆ, ਕਿਉਂਕਿ ਮੁਸਲਮਾਨ ਝਗੜਾਲੂ ਬਹੁਤ ਆ। ਇਹ ਤੋਗੜੀਆ ਉਹ ਕਹਿ ਰਿਹਾ ਜਿਹਦੀਆਂ ਸੈਨਾਵਾਂ, ਜਿਹਦੇ ਲੱਠ ਮਾਰ ਟੋਲੇ ਮੁਸਲਮਾਨਾਂ ਦੀਆਂ ਹਜੂਮੀ ਹੱਤਿਆਵਾਂ ਕਰ ਰਹੇ ਆ, ਉਹਨਾਂ ਦਾ ਘਰ-ਬਾਰ ਲੁੱਟ ਰਹੇ ਆ, ਬੰਦੇ ਮਾਰ ਰਹੇ ਤੇ ਕਤਲ ਦੇ ਮੁਕੱਦਮੇ ਵੀ ਉਹਨਾਂ ਤੇ ਚਲਾਏ ਜਾਂਦੇ ਆ। ਉਹਨਾਂ ਮੁਸਲਮਾਨਾਂ ਨੂੰ ਝਗੜਾਲੂ ਕਹਿ ਕੇ ਨਿੰਦਿਆ ਤੇ ਉਹ ਕਹਿੰਦਾ ਵੀ ਇਹਨਾਂ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ, ਭਾਰਤ ਵਿੱਚ ਤਾਂ ਹੁਣ ਹਿੰਦੂਆਂ ਦੇ ਮੁਤਾਬਕ ਦੇਸ਼ ਚੱਲੇਗਾ। ਇਹ ਤੋਗੜੀਆ ਨੇ ਖੁੱਲ੍ਹ ਕੇ ਵਿਚਾਰ ਪੇਸ਼ ਕੀਤੇ ਆ। ਪਰ ਬਦਕਿਸਮਤੀ ਇਹ ਆ ਵੀ ਅਸੀਂ ਪੰਜਾਬੀ ਵੀ, ਦੇਸ਼ ਵਾਸੀ ਵੀ ਇੱਦਾਂ ਦੇ ਵਿਚਾਰਾਂ ਨੂੰ ਬਹੁਤਾ ਸੋਚਦੇ ਨਹੀਂ ਹੈ। ਉਹਨੇ ਇਹ ਵੀ ਨਾਲ ਕਿਹਾ ਵੀ ਮੈਂ ਸੰਘ ਰਿਹਾ, ਆਰਐਸਐਸ ਦਾ ਮੈਂਬਰ ਅੱਗੇ ਵੀ ਰਿਹਾ, ਆਰਐਸਐਸ ਦਾ ਹੁਣ ਵੀ ਤੇ ਆਰਐਸਐਸ ਦਾ ਗਾਹਾਂ ਵੀ ਰਹੂੰਗਾ। ਇਹ ਉਹਨੇ ਅੱਗ ਉਗਲੀ ਆ, ਇਹ ਭਾਗਵਤ ਨਾਲ ਮੀਟਿੰਗ ਕਰਨ ਤੋਂ ਬਾਅਦ ਉਗਲ ਰਿਹਾ। ਉਹਨੇ ਬਹੁਤ ਹੋਰ ਗੱਲਾਂ ਵੀ ਕੀਤੀਆਂ, ਉਹਦੇ 'ਚ ਨਹੀਂ ਜਾਂਦਾ ਮੈਂ, ਕਿ ਇੰਨੇ ਹਜ਼ਾਰ ਥਾਵਾਂ ਦੇ ਉੱਤੇ ਇੱਕੋ ਵੇਲੇ ਹਨੂਮਾਨ ਚਾਲੀਸਾ ਪੜ੍ਹਿਆ ਜਾਏਗਾ। ਇਸ ਨੂੰ ਕਿਸੇ ਨੂੰ ਕੀ ਵਿਰੋਧ ਹੋ ਸਕਦਾ? ਪਹਿਲਾਂ ਵੀ ਬਹੁਤ ਹਨੂਮਾਨ ਚਾਲੀਸਾ ਪੜ੍ਹੇ ਜਾਂਦੇ ਆ, ਵੱਖ-ਵੱਖ ਧਰਮਾਂ ਦੇ ਲੋਕ ਆਪਣੀ ਆਸਥਾ ਮੁਤਾਬਕ ਕੰਮ ਕਰਦੇ ਆ। ਪਰ ਇਹ ਜੋ ਇਹ ਤੋਗੜੀਆ ਕਹਿ ਰਿਹਾ ਹਿੰਦੂਆਂ ਵੱਲੋਂ, ਉਹ ਪੂਰੀ ਤਰ੍ਹਾਂ ਦੇਸ਼ ਧਰੋਹੀ ਆ, ਦੇਸ਼ ਵਿਰੋਧੀ ਆ, ਸੰਵਿਧਾਨ ਵਿਰੋਧੀ ਆ, ਉਹ ਭਾਰਤ ਦੀ ਇਸ ਸਭਿਅਤਾ ਦੇ ਉਲਟ ਆ। ਲੇਕਿਨ ਕਿਸੇ ਨੇ ਨਹੀਂ ਕਹਿਣਾ ਉਹਦੇ ਖਿਲਾਫ ਮੁਕੱਦਮਾ ਚਲਾਇਆ ਜਾਵੇ, ਕਿਸੇ ਨੇ ਨਹੀਂ ਕਹਿਣਾ ਉਹਨੂੰ ਫੜਿਆ ਜਾਵੇ, ਸੰਵਿਧਾਨ ਦੀ ਵਿਰੋਧਤਾ ਕਰਦਾ ਆ, ਇਹ ਦੇਸ਼ 'ਚ ਅੱਗ ਲਾਉਣੀ ਚਾਹੁੰਦਾ ਆ, ਕਿਸੇ ਨੇ ਨੋਟਿਸ ਨਹੀਂ ਲੈਣਾ ਉਹਦਾ।
ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉੱਜੜੇ ਘਰੀਂ ਜਾਣ, ਹੁਣ ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ? ਤੋਗੜੀਆ ਵਰਗੇ ਬੰਦੇ ਨੇ ਅੱਗ ਲਾਈ ਹੋਈ ਹੈ, ਲੇਕਿਨ ਕੋਈ ਇਨਸਾਫ ਮਿਲਣ ਦੀ ਆਸ ਨਹੀਂ ਹੈ। ਮੈਂ ਇੱਕ ਹੋਰ ਪਾਸੇ ਵੀ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ। ਪੰਜਾਬ 'ਚ ਪਿਛਲੇ ਦਿਨਾਂ 'ਚ ਬਹੁਤ ਸਾਰੇ ਧਮਾਕੇ ਹੋਏ ਆ। ਉਹ ਧਮਾਕੇ ਦਾ ਇੱਕ ਬਹੁਤ ਮੰਤਵ ਆ, ਧਮਾਕੇ ਕਿਹਨੇ ਕੀਤੇ ਆ, ਅਖਬਾਰਾਂ 'ਚ ਆ ਵੀ ਜਾਂਦਾ ਤੇ ਉਹ ਬੰਦੇ ਆਪਾਂ ਕਹਿ ਵੀ ਦਿੰਦੇ ਸੀ ਧਮਾਕੇ ਕੀਤੇ ਆ। ਧਮਾਕਿਆਂ ਦਾ ਕੰਮ ਸਧਾਰਨ ਜਿਹਾ ਨਹੀਂ ਹੈ। ਧਮਾਕਿਆਂ ਪਿੱਛੇ ਉਹੀ ਸਾਜ਼ਿਸ਼ ਹੈ ਵੀ ਪੰਜਾਬ 'ਚ ਗੜਬੜ ਕੀਤੀ ਜਾਵੇ, ਹਿੰਦੂਆਂ ਸਿੱਖਾਂ ਦੇ ਵਿੱਚ ਪਾੜਾ ਪਾਇਆ ਜਾਵੇ, ਫਿਰ ਤਾਂ ਕਿ ਦੇਸ਼ ਵਿੱਚ ਇੱਕ ਧਰਮ ਆਧਾਰਿਤ ਰਾਜ ਕਾਇਮ ਕਰਨਾ ਸੌਖਾ ਹੋ ਜਾਏ। ਇਹ ਇਸ ਕਰਕੇ ਲੋਕਾਂ ਨੂੰ ਡਰਾਇਆ ਜਾ ਰਿਹਾ। ਇਹ ਇੱਕ ਇਹੀ ਨਹੀਂ ਇਕੱਲਾ, ਬੇਅਦਬੀਆਂ ਦਾ ਕੰਮ ਫੇਰ ਸ਼ੁਰੂ ਹੋਇਆ ਆ। ਬੇਅਦਬੀ ਸੌਖੀ ਆ। ਕੱਲ੍ਹ ਗੜ੍ਹਸ਼ੰਕਰ ਦੇ ਨੇੜੇ ਇੱਕ ਗੁਰਦੁਆਰਾ ਸਾਹਿਬ ਬੇਅਦਬੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ, ਚਿੰਤਾਜਨਕ ਆ। ਪਰ ਇਹ ਬੇਅਦਬੀਆਂ ਦਾ ਮਸਲਾ, ਧਮਾਕਿਆਂ ਦਾ ਮਸਲਾ, ਇਹ ਐਵੇਂ ਨਹੀਂ ਹੋ ਰਿਹਾ। ਇਹ ਕੋਈ ਸਿੱਖ ਵਿਰੋਧੀ ਲੋਕ ਨਹੀਂ ਕਰ ਰਹੇ, ਇਹਨੂੰ ਇੱਦਾਂ ਸਮਝਣਾ ਗਲਤ ਆ। ਇਹ ਅਸਲ 'ਚ ਸਮਾਜ ਵਿਰੋਧੀ ਲੋਕ ਕਰ ਰਹੇ ਆ, ਜਿਹੜੇ ਵੱਖ-ਵੱਖ ਧਰਮਾਂ ਦੀ ਏਕਤਾ ਨਹੀਂ ਚਾਹੁੰਦੇ, ਲੋਕਾਂ ਨੂੰ ਭੜਕਾ ਕੇ ਦੰਗੇ ਕਰਾਉਣਾ ਚਾਹੁੰਦੇ ਆ। ਔਰ ਇਹਨਾਂ ਪਿੱਛੇ ਬਿਨਾਂ ਸ਼ੱਕ ਦੇ ਉੱਤੋਂ ਦਿੱਲੀ ਦੀ ਸਰਕਾਰ ਤੇ ਉਹਦੀਆਂ ਏਜੰਸੀਆਂ ਕੰਮ ਕਰ ਰਹੀਆਂ। ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ, ਇਹ ਗੱਲ ਨਹੀਂ ਸਮਝ ਆ ਰਹੀ ਲੋਕਾਂ ਨੂੰ। ਅਕਾਲੀ ਦਲ ਦੇ ਵੱਖ-ਵੱਖ ਧੜੇ ਆਪਸ ਵਿੱਚ ਜ਼ਿਆਦਾ ਲੜ ਰਹੇ ਆ, ਲੇਕਿਨ ਕੋਈ ਵੀ ਧੜਾ ਆਰਐਸਐਸ ਦੀ ਵਿਚਾਰਧਾਰਾ ਨਿੰਦਣ ਨੂੰ ਤਿਆਰ ਨਹੀਂ। ਔਰ ਸ਼ੱਕ ਕਰਦੇ ਲੋਕੀ ਵੀ ਕਿਸੇ ਵੇਲੇ ਵੀ ਆਰਐਸਐਸ ਨਾਲ ਕੋਈ ਧੜਾ ਸਮਝੌਤਾ ਕਰ ਸਕਦਾ ਬੀਜੇਪੀ ਨਾਲ, ਉਹ ਤਾਂ ਨਹੀਂ ਨਿੰਦਦੇ। ਕਾਂਗਰਸ ਪਾਰਟੀ ਮੁੱਖ ਵਿਰੋਧੀ ਪਾਰਟੀ ਆ। ਬਿਨਾਂ ਸ਼ੱਕ ਦੇ ਉੱਤੋਂ ਰਾਹੁਲ ਗਾਂਧੀ ਬਹੁਤ ਸਿਧਾਂਤਕ ਕਈ ਵਾਰੀ ਮਸਲੇ ਲੈਂਦਾ ਆ ਔਰ ਉਹ ਸਲਾਹੁਣਯੋਗ ਆ ਆਰਐਸਐਸ ਦੇ ਖਿਲਾਫ। ਲੇਕਿਨ ਬਾਕੀ ਥੱਲੇ ਕਾਂਗਰਸ ਕੀ ਕਰ ਰਹੀ ਆ? ਕਾਂਗਰਸ ਤਾਂ ਬਾਕੀ ਨਿੱਜੀ ਰੂਪ 'ਚ ਕਿਸੇ ਦਾ ਵਿਰੋਧ ਕਰ ਦਿੰਦੀ ਆ, ਕਿਸੇ ਤੇ ਹਮਲਾ ਕਰ ਦਿੰਦੀ ਆ। ਉਹ ਜਿਹੜੀ ਲੜਾਈ ਆ ਦੇਸ਼ ਵਿੱਚ ਮੁੱਖ ਤੌਰ ਤੇ ਇਸ ਵੇਲੇ ਦੋ ਲੜਾਈਆਂ ਆ ਮੁੱਖ ਦੀਆਂ, ਇੱਕ ਕਾਰਪੋਰੇਟ ਲੁੱਟ ਦੇ ਖਿਲਾਫ ਲੜਾਈ ਆ ਔਰ ਉਹਦੇ ਨਾਲੋਂ ਵੀ ਵੱਡੀ ਲੜਾਈ ਇਹ ਆ ਕਿ ਭਾਰਤ ਦਾ ਸੰਵਿਧਾਨ, ਜਮਹੂਰੀ ਢਾਂਚਾ ਉਹ ਕਾਇਮ ਰਹਿ ਜਾਏ। ਤੇ ਇਹਨੂੰ ਤਬਾਹ ਕਰਨਾ ਚਾਹੁੰਦਾ ਆਰਐਸਐਸ ਦੀ ਵਿਚਾਰਧਾਰਾ ਤੇ ਬੀਜੇਪੀ ਵਾਲੇ, ਉਹਦੀ ਵਿਚਾਰਧਾਰਾ ਤੇ ਹਮਲਾ ਨਹੀਂ ਕੀਤਾ ਜਾ ਰਿਹਾ। ਹਮਲਾ ਕੀਤਾ ਉਹ ਕਰੁਣਾਨਿਧੀ ਦੇ ਸੂਬੇ ਨੇ, ਸਟਾਲਿਨ ਨੇ, ਮੁੱਖ ਮੰਤਰੀ ਨੇ। ਉਹਨੇ ਕਿਹਾ ਵੀ ਸਿਰਫ ਜਿਹੜਾ ਇਹ ਫੈਡਰਲ ਢਾਂਚਾ, ਇਹਨੂੰ ਬਚਾਇਆ ਜਾਏਗਾ। ਜਿਹੜਾ ਤੁਸੀਂ ਡੀਲਿਮਿਟੇਸ਼ਨ ਕਰ ਰਹੇ ਹੋ ਨਾ, ਸਾਨੂੰ ਸਾਵਾਂਪਣ ਕਰਨਾ ਚਾਹੁੰਦੇ ਹੋ, ਸਾਡੀਆਂ ਸੀਟਾਂ ਦਾ ਘਟਾਉਣਾ ਚਾਹੁੰਦੇ ਹੋ, ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਮੇਰਾ ਕਹਿਣ ਤੋਂ ਪਰ ਆਵਾਜ਼ਾਂ ਥੋੜ੍ਹੀਆਂ ਆ। ਮੁੱਖ ਵਿਰੋਧੀ ਪਾਰਟੀਆਂ ਆਰਐਸਐਸ ਦੀ ਵਿਚਾਰਧਾਰਾ ਤੇ ਹਮਲੇ ਨਹੀਂ ਕਰ ਰਹੀਆਂ। ਪੰਜਾਬ ਵਿੱਚ ਜਿਹੜਾ ਨਾਨਕ ਨਾਮ ਲੇਵਾ ਆ, ਜਿਨ੍ਹਾਂ ਦੀ ਵਿਚਾਰਧਾਰਾ ਦੇ ਖਿਲਾਫ ਸਨਾਤਨੀ ਝੰਡਾ ਆ ਗਿਆ, ਸਨਾਤਨੀ ਵਿਚਾਰਧਾਰਾ ਉਹਨਾਂ ਨੂੰ ਲਗਾਤਾਰ ਹੀ ਦਬਾ ਰਹੀ ਹੈ, ਸਨਾਤਨੀ ਵਿਚਾਰਧਾਰਾ ਬਾਬੇ ਨਾਨਕ ਦੀ ਗੁਰਬਾਣੀ ਦਾ ਖੰਡਨ ਕਰ ਰਹੀ ਹੈ, ਲੇਕਿਨ ਪੰਜਾਬ ਦੀ ਧਰਤੀ ਤੋਂ ਉਸ ਵਿਚਾਰਧਾਰਾ ਦੇ ਖਿਲਾਫ ਬਾਬੇ ਨਾਨਕ ਵਾਂਗਰ ਆਵਾਜ਼ ਉੱਚੀ ਬੁਲੰਦ ਨਹੀਂ ਕੀਤੀ ਜਾ ਰਹੀ। ਅਸੀਂ ਉੱਦਾਂ ਉਹਨਾਂ ਦੇ ਅਨੁਯਾਈ ਹਾਂ। ਮੈਂ ਅੰਤ ਵਿੱਚ ਇਹ ਬੇਨਤੀ ਕਰਨਾ ਚਾਹੁੰਦਾ, ਜਿਹੜੇ ਮੈਂ ਘਟਨਾਵਾਂ ਦਿੱਤੀਆਂ, ਇਹ ਘਟਨਾਵਾਂ ਦਾ ਆਪਸ ਵਿੱਚ ਲਿੰਕ ਆ। ਦਲਿਤਾਂ ਤੇ ਹਮਲੇ ਵੱਧ ਹੋਣਾ, ਫਿਰ ਇਸੇ ਤਰ੍ਹਾਂ ਲੋਕਾਂ ਨੂੰ ਮਾਰ ਦੇਣਾ ਕੁੱਟ-ਕੁੱਟ ਕੇ, ਇਸੇ ਤਰ੍ਹਾਂ ਤੋਗੜੀਆ ਵਰਗੇ ਬੰਦਿਆਂ ਦਾ ਜ਼ਹਿਰ ਉਗਲਣਾ ਤੇ ਨਾਲ ਹੀ ਪੰਜਾਬ ਦੇ ਵਿੱਚ ਬੇਅਦਬੀ ਵਰਗੀਆਂ ਤੇ ਬਲਾਸਟ ਵਰਗੀਆਂ ਘਟਨਾਵਾਂ ਵਾਪਰਨੀਆਂ, ਇਹ ਇੱਕੋ ਹੀ ਕੜੀ ਦਾ ਹਿੱਸਾ ਆ। ਇਹਦਾ ਇੱਕ ਮੰਤਵ ਇਹ ਆ ਵੀ ਹਫਰਾ ਦਫਰੀ ਪੈਦਾ ਕਰਕੇ ਭਾਰਤ ਵਿੱਚ ਅਰਾਜਕਤਾ ਫੈਲਾ ਕੇ ਫਿਰਕੂ ਦੰਗਿਆਂ ਵਾਲੀ ਅਵਸਥਾ ਬਣਾ ਦਿੱਤੀ ਜਾਵੇ ਤਾਂ ਕਿ ਘੱਟ ਗਿਣਤੀਆਂ ਤੇ ਹਮਲੇ ਕੀਤੇ ਜਾ ਸਕਣ, ਦਲਿਤਾਂ ਨੂੰ ਦਬਾਇਆ ਜਾ ਸਕੇ ਤੇ ਇੱਕ ਧਰਮੀ ਗੈਰ ਲੋਕ ਰਾਜੀ ਸਥਾਪਿਤ ਕੀਤਾ ਜਾ ਸਕੇ, ਜਿੱਦਾਂ ਦਾ ਪਾਕਿਸਤਾਨ 47 'ਚ ਹੋਇਆ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਪੰਜਾਬੀ ਭਰਾਵਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਵੀ, ਫਿਰ ਜਦੋਂ ਸਭ ਕੁਝ ਤਬਾਹ ਹੋ ਗਿਆ ਤਾਂ ਫਿਰ ਉਦੋਂ ਕੀ ਰੋ ਕੇ ਕਰਾਂਗੇ? अब पछताए क्या हुआ जब चिड़ियाँ चुग गई खेत। ਇਹ ਮੌਕਾ ਆ ਜਦੋਂ ਤੁਸੀਂ ਆਪਣੀ ਆਵਾਜ਼ ਬੁਲੰਦ ਕਰੋ ਭਾਜਪਾ ਤੇ ਆਰਐਸਐਸ ਦੇ ਸ਼ੜਯੰਤਰਾਂ ਦੇ ਖਿਲਾਫ, ਤੋਗੜੀਆ ਵਰਗੇ ਬੰਦਿਆਂ ਦੀ ਅੱਗ ਉਗਲਣ ਦੀ ਨੀਤੀ ਦੇ ਖਿਲਾਫ, ਦਲਿਤਾਂ ਦੇ ਹੋ ਰਹੇ ਹਮਲਿਆਂ ਦੇ ਖਿਲਾਫ ਔਰ ਪੰਜਾਬ ਵਿੱਚ ਸ਼ਰਾਰਤੀ ਲੋਕਾਂ ਵੱਲੋਂ ਬੇਅਦਬੀਆਂ ਕਰਨ ਦੇ ਮਸਲੇ ਸਮਝ ਕੇ ਭੜਕਾਊ ਕੰਮ ਨਾ ਕਰੋ ਕੋਈ, ਬਲਕਿ ਆਪਣੀ ਏਕਤਾ ਬਣਾਓ। ਸਾਡਾ ਗੁਰੂ ਇੰਨਾ ਛੋਟਾ ਨਹੀਂ ਹੈ ਵੀ ਕੋਈ ਸ਼ਰਾਰਤੀ ਬੰਦਾ ਆ ਕੇ ਉਹਦੀ ਬੇਅਦਬੀ ਕਰ ਜਵੇ ਤਾਂ ਉਹਦਾ ਮਾਣ ਘਟ ਜਾਣਾ। ਉਹਦਾ ਮਾਣ ਤਾਂ ਸਾਡੇ ਮਨਾਂ 'ਚ ਬੈਠਾ, ਲੱਖਾਂ ਲੋਕਾਂ ਦੇ ਦਿਲਾਂ 'ਚ ਬੈਠਾ ਆ। ਇਸ ਲਈ ਉਹਦੇ ਭੜਕਾ ਹਟਾਉਣ ਤੋਂ ਬਿਨਾਂ ਦੁਸ਼ਮਣ ਦੀ ਪਛਾਣ ਕਰੋ ਵੀ ਦੁਸ਼ਮਣ ਕਰਾ ਕੌਣ ਰਿਹਾ, ਉਹ ਤੇ ਉਂਗਲੀ ਕਰੋ। ਔਰ ਆਰਐਮਪੀਆਈ ਜ਼ਰੂਰ ਇਸ ਕੰਮ 'ਚ ਅਗਵਾਈ ਕਰ ਰਹੀ ਹੈ। ਅਸੀਂ ਸਾਰੇ ਹੀ ਖਤਰੇ ਮੁੱਲ ਲੈ ਕੇ, ਲੋਕਾਂ ਨੂੰ ਨਾਲ ਲੈ ਕੇ ਇਹਦਾ ਟਾਕਰਾ ਕਰਾਂਗੇ, ਜ਼ਿੰਦਗੀ ਦੇ ਆਖਰੀ ਦਮ ਤੱਕ ਲੜਾਂਗੇ। ਇਹ ਭਾਰਤ ਬਚੇ, ਨਾਨਕ ਦੀ ਵਿਚਾਰਧਾਰਾ ਬਚੇ, ਭਾਈ ਲਾਲੋ ਦਾ ਰਾਜ ਭਾਗ ਆਵੇ, ਕਬੀਰ ਤੇ ਗੁਰੂ ਰਵਿਦਾਸ ਦੇ ਉਹਨਾਂ ਬੋਲਾਂ ਦਾ ਸੱਚ ਹੋਵੇ ਜਿੱਥੇ ਬੇਗਮਪੁਰਾ ਵਸਾਉਣ ਦੀਆਂ ਗੱਲਾਂ ਕੀਤੀਆਂ ਗਈਆਂ। ਭਗਤ ਸਿੰਘ ਦੇ ਸੁਪਨਿਆਂ ਦਾ ਦੇਸ਼ ਬਣੇ, ਅਸੀਂ ਇਹਦੇ ਲਈ ਜ਼ਿੰਦਗੀ ਵਾਰ ਦੇਵਾਂਗੇ, ਪਰ ਸਾਡੀ ਜ਼ਿੰਦਗੀ ਵਾਰਨ ਦੇ ਨਾਲ ਸ਼ਾਇਦ ਇਕੱਲਾ ਅਰਥ ਨਾ ਲੱਗੇ ਜੇ ਲੋਕਾਂ ਦਾ ਸਾਥ ਸਾਨੂੰ ਨਾ ਮਿਲੇ। ਮੈਂ ਭਾਰਤੀ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪਾਰਟੀ ਦੇ ਇਹਨਾਂ ਯਤਨਾਂ ਵਿੱਚ ਸਹਾਇਤਾ ਦੀ ਮੰਗ ਕਰਦਾ ਔਰ ਸਾਰੇ ਦਲਾਂ ਨੂੰ ਬੇਨਤੀ ਕਰਦਾ, ਅਸੀਂ ਗੈਰ ਭਾਜਪਾ ਦਲਾਂ ਨੂੰ ਸਭ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ। ਸਾਨੂੰ ਪੁਰਾਣੀਆਂ ਨੀਤੀਆਂ ਬਾਰੇ ਮਤਭੇਦ ਹੈਗੇ ਆ, ਪਰ ਅੱਜ ਉਹ ਮਤਭੇਦਾਂ ਨੂੰ ਇੱਕ ਪਾਸੇ ਕਰਕੇ ਅਸੀਂ ਦੇਸ਼ ਨੂੰ ਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹਾਂ। ਜਿਹੜਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਧਾਨਗੀ ਹੇਠ ਕਮੇਟੀ ਨੇ ਬਣਾਇਆ, ਉਸ ਸੰਵਿਧਾਨ 'ਚ ਜਿਹੜੀਆਂ ਸਾਰੀਆਂ ਮੱਦਾਂ ਨੂੰ ਰੱਦ ਕਰ ਰਹੀ ਵੀ, ਅਸੀਂ ਉਹਨੂੰ ਬਚਾਉਣਾ ਚਾਹੁੰਦੇ ਹਾਂ। ਪੂਰੀ ਆਸ ਹੈ ਕਿ ਮੇਰੀ ਇਸ ਫੂਕ ਨੂੰ ਸੁਣੋਗੇ ਪੰਜਾਬੀ ਭੈਣੋ ਤੇ ਭਰਾਓ, ਔਰ ਆਪਣਾ ਸੰਘਰਸ਼ ਦਾ ਰਾਹ ਮੱਲੋਗੇ। ਅਸੀਂ ਤੁਹਾਡੇ ਨਾਲ ਹਾਂ, ਤੁਹਾਡੇ ਸਹਿਯੋਗ ਦੀ ਆਸ ਕਰਦੇ ਹਾਂ। ਧੰਨਵਾਦ।